ਗੈਸ ਧਮਾਕੇ ਤੋਂ ਬਾਅਦ ਇੱਕ ਲੱਗੀ ਭਿਆਨਕ ਅੱਗ ਦੇ ਵਿੱਚ ਕਾਫੀ ਵੱਡਾ ਨੁਕਸਾਨ ਹੋਇਆ। ਇਹ ਧਮਾਕਾ ਜਿਹੜਾ ਆ ਅਮਰੀਕਾ ਦੇ California ਦੇ ਬੇ ਏਰੀਏ ਦੇ ਵਿੱਚ Hayward ਸ਼ਹਿਰ ਦੇ ਵਿੱਚ ਵਾਪਰਿਆ। ਸ਼ਹਿਰ ਦੇ ਵਿੱਚ ਇੱਕ ਗੈਸ ਲਾਈਨ ਨੂੰ ਨੁਕਸਾਨ ਪਹੁੰਚਣ ਕਾਰਨ ਇੱਕ ਵੱਡਾ ਧਮਾਕਾ ਔਰ ਧਮਾਕੇ ਤੋਂ ਬਾਅਦ ਕਹਿੰਦੇ ਇੱਕ ਭਿਆਨਕ ਅੱਗ ਲੱਗ ਗਈ, ਜਿਸ ਵਿੱਚ 6 ਲੋਕਾਂ ਦੇ ਜ਼ਖਮੀ ਹੋਣ ਅਤੇ ਕਈ ਇਮਾਰਤਾਂ ਨੂੰ ਜਿਹੜਾ ਆ ਉਹ ਨੁਕਸਾਨ ਪਹੁੰਚਿਆ। ਜਿਹੜਾ ਇਹ ਧਮਾਕਾ ਹੈਗਾ ਆ Hayward California ਦੇ ਵਿੱਚ ਹੋਇਆ, ਜਿੱਥੇ ਲਗਭਗ ਜਿਹੜੀ ਹੈ ਉੱਥੇ ਲੋਕਾਂ ਦੀ ਜਿਹੜੀ ਆਬਾਦੀ ਹੈਗੀ ਆ 1.6 ਲੱਖ ਹੈਗੀ ਆ, ਤੇ ਜਿਹੜਾ ਓਕਲੈਂਡ ਸ਼ਹਿਰ ਹੈਗਾ ਉਹ ਤੋਂ ਲਗਭਗ 24 ਕਿਲੋਮੀਟਰ ਜਿਹੜਾ ਦੂਰ ਹੈ ਇਹ ਇਲਾਕਾ ਜਿਹੜਾ ਹੈਗਾ। ਇੱਕ ਉਸਾਰੀ ਅਧੀਨ ਜਿਹੜਾ ਆ ਜਗ੍ਹਾ ਸੀਗੀ ਜਿੱਥੇ ਜਿਹੜੇ ਅਮਲਾ ਸੀਗਾ ਉਹ ਕੰਮ ਕਰ ਰਿਹਾ ਸੀਗਾ, ਉਹਨਾਂ ਦੀ ਗਲਤੀ ਦੇ ਨਾਲ ਜਿਹੜਾ ਇੱਕ ਲੈਵਲਿੰਗ ਬਲਬ ਹੁੰਦਾ ਆ ਉਹ ਜਿਹੜਾ ਗੈਸ ਲਾਈਨ ਦੇ ਵਿੱਚ ਹੁੰਦਾ ਆ, ਤੇ ਉਸ ਗੈਸ ਲਾਈਨ ਨੂੰ ਨੁਕਸਾਨ ਪਹੁੰਚਾਇਆ ਤੇ ਉਹਦੇ ਕਾਰਨ ਨਤੀਜਾ ਕੀ ਹੋਇਆ ਕਿ ਉੱਥੋਂ ਫਟਣ ਨਾਲ ਗੈਸ ਲਾਈਨ ਜਿਹੜੀ ਹੈ ਇੱਕ ਵੱਡਾ ਧਮਾਕਾ ਉਹਦੇ ਵਿੱਚ ਪੈਦਾ ਹੋ ਗਿਆ, ਜਿਸ ਤੋਂ ਬਾਅਦ ਨੇੜਲੀਆਂ ਜਿਹੜੀਆਂ ਇਮਾਰਤਾਂ ਹੈਗੀਆਂ ਉਹਨਾਂ ਨੂੰ ਅੱਗ ਲੱਗ ਗਈ ਅਤੇ ਪੂਰੇ ਖੇਤਰ ਦੇ ਵਿੱਚ ਇੰਨਾ ਜ਼ਿਆਦਾ ਇੱਦਾਂ ਸੰਘਣਾ ਧੂੰਆਂ ਫੈਲ ਗਿਆ। ਹਾਦਸੇ ਦੇ ਵਿੱਚ 6 ਲੋਕ ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਕਹਿੰਦੇ ਆ ਲਾਗਲੇ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਪਰ ਕਿਸੇ ਦੀ ਵੀ ਮੌਤ ਦੀ ਪੁਸ਼ਟੀ ਜਿਹੜੀ ਹੈ ਉਹ ਨਹੀਂ ਹੋਈ, ਪਰ ਜ਼ਖਮੀ ਜ਼ਰੂਰ ਹੋਏ ਨੇ।